ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪ ਸਭ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ। ਔਰ ਅਸੀਂ ਇੱਕ ਛੋਟੀ ਜਿਹੀ ਮੁਹਿੰਮ ਚਲਾਈ ਹੈਗੀ। ਜਿਹੜਾ ਇੱਕ ਤਿਉਹਾਰ ਹੈ, ਕਿਸੇ ਵੀ ਧਰਮ ਦਾ ਤਿਉਹਾਰ ਹੈ, ਉਹ ਖੁਸ਼ੀਆਂ ਭਰਾ ਹੁੰਦਾ ਗਾ, ਨਾ ਕਿ ਕੋਈ ਇੱਕ ਕ੍ਰਿਮੀਨਲ ਹੁੰਦਾ ਗਾ, ਹੈ ਨਾ। ਜਿੱਦਾਂ ਕਿ ਆਪਾਂ ਦੇਖਦੇ ਹਾਂ ਵੀ ਚਾਈਨਾ ਡੋਰ ਦੇ ਕਾਰਨ ਕਾਫੀ ਲੋਕੀ ਜ਼ਖਮੀ ਹੋ ਰਹੇ ਨੇਗੇ, ਪੰਛੀ ਵੀ ਜ਼ਖਮੀ ਹੋ ਰਹੇ ਨੇ, ਹੈ ਨਾ। ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ। ਵੀ ਛੋਟਾ ਜਿਹਾ ਉਪਰਾਲਾ, ਸਾਨੂੰ ਸਪੋਰਟ ਕਰੋ ਵੀ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਚਾਈਨਾ ਡੋਰ ਨੂੰ ਰੋਕ ਸਕੀਏ ਔਰ ਇਹਨੂੰ ਬਿਲਕੁਲ ਬੈਨ ਕਰ ਸਕੀਏ। ਨਾਲ ਮੇਰੇ ਨਾਲ ਟੀਮ ਮੈਂਬਰ ਜੁੜੇ ਹੋਏ ਨੇਗੇ। ਇਹ ਆਪਣਾ ਕੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਨਿਸ਼ਕਾਮ ਸੇਵਾ ਟੀਮ ਦੇ ਵੱਲੋਂ ਇੱਕ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਵੀ ਚਾਈਨਾ ਡੋਰ ਦੇ ਖਿਲਾਫ ਅਸੀਂ ਲੜ ਰਹੇ ਹਾਂ, ਜਿਸ ਦੇ ਤਹਿਤ ਆਪਾਂ ਸਾਨੂੰ ਪਤਾ ਹੀ ਹੈ ਚਾਈਨਾ ਡੋਰ ਦੇ ਕੀ ਕੀ ਨੁਕਸਾਨ ਹਨ। ਆਪਾਂ ਨੇ ਆਪਣੇ ਘਰ ਦੇ ਵਿੱਚ ਆਪਣੇ ਸਾਰੇ ਬੱਚਿਆਂ ਨੂੰ, ਆਸ ਪੜੋਸ ਦੇ ਬੱਚਿਆਂ ਨੂੰ, ਸਾਰਿਆਂ ਨੂੰ ਇਸ ਚੀਜ਼ ਵਾਸਤੇ ਜਾਗਰੂਕ ਕਰਨਾ ਹੈ ਕਿ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ। ਇਸ ਦੇ ਨਾਲ ਬੱਚੇ ਦਾ ਆਪਣਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਹੈ, ਜਿਹੜੇ ਰਾਹਗੀਰ ਹੁੰਦੇ ਨੇ, ਮੋਟਰਸਾਈਕਲ ਸਕੂਟਰਾਂ 'ਤੇ ਜਾਂਦੇ ਹਨ, ਉਹਨਾਂ ਦੇ ਗਲੇ ਵਿੱਚ ਫਸਦੀਆਂ ਹਨ ਅਤੇ ਆਪਾਂ ਸਾਰਿਆਂ ਨੂੰ ਪਤਾ ਵੀ ਇਹ ਬਹੁਤ ਜਾਨਲੇਵਾ ਅਤੇ ਬਹੁਤ ਸਾਰੇ ਲੋਕ ਜ਼ਖਮੀ ਵੀ ਹੁੰਦੇ ਹਨ ਅਤੇ ਇਸ ਦੇ ਵਿੱਚ ਕਈ ਬੰਦੇ ਜਿਹੜੀ ਹੈਗੀ ਹਰੇਕ ਸਾਲ ਜਾਨ ਵੀ ਜਾਂਦੀ ਹੈ। ਇਹ ਪੰਛੀਆਂ ਵਾਸਤੇ ਵੀ ਬਹੁਤ ਨੁਕਸਾਨਦੇਹ ਹੈ। ਇਸ ਕਰਕੇ ਅਸੀਂ ਸਾਰਿਆਂ ਨੂੰ, ਬੱਚਿਆਂ ਨੂੰ, ਖਾਸ ਤੌਰ 'ਤੇ ਬੱਚਿਆਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜੇਕਰ ਤੁਹਾਨੂੰ ਲੱਗਦਾ ਹੈ ਵੀ ਚਾਈਨਾ ਡੋਰ ਤੁਹਾਡੇ ਮੁਹੱਲੇ ਦੇ ਵਿੱਚ ਆਸ-ਪਾਸ ਕਿਤੇ ਵੀ ਵੇਚੀ ਜਾ ਰਹੀ ਹੈ, ਤਾਂ ਉਸ ਦੀ ਜਿਹੜੀ ਇਤਲਾਹ ਵੀ ਹੈ ਤੁਸੀਂ ਆਪਣੇ ਪੇਰੈਂਟਸ ਨੂੰ ਦਿਓ, ਤਾਂ ਜੋ ਪੇਰੈਂਟਸ ਅੱਗੇ ਸਕੂਲਾਂ ਦੇ ਵਿੱਚ ਜਦ ਦਿਓ, ਤਾਂ ਜੋ ਇਹ ਜਿਹੜੀ ਹੈ ਚਾਈਨਾ ਡੋਰ ਰੋਕੀ ਜਾ ਸਕੇ ਪੁਲਿਸ ਦੇ ਦੁਆਰਾ। ਪੁਲਿਸ ਤੱਕ ਕੰਪਲੇਂਟ ਤਾਂ ਹੀ ਜਾਵੇਗੀ ਜੇਕਰ ਅਸੀਂ ਸਾਰੇ ਜਾਗਰੂਕ ਹੋਵਾਂਗੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ, ਦੁਬਾਰਾ ਤੋਂ ਫਿਰ ਬੇਨਤੀ ਕਰਾਂਗਾ ਕਿ ਚਾਈਨਾ ਡੋਰ ਉਨੀ ਹੀ ਘਾਤਕ ਹੈ ਜਿੰਨਾ ਕਿ ਸਾਡੇ ਵਾਸਤੇ ਇੱਕ ਜ਼ਹਿਰ ਘਾਤਕ ਹੈ। ਹਾਂਜੀ, ਬਿਲਕੁਲ। ਅੱਜ ਅਸੀਂ SHO ਸਾਹਿਬ ਕੋਲ ਨਾਭਾ ਦੇ ਕੋਤਵਾਲੀ ਦੇ ਵਿੱਚ ਗਏ ਸੀ ਅਤੇ ਉਹਨਾਂ ਨੇ ਸਾਨੂੰ ਪੂਰਨ ਸਹਿਯੋਗ ਦੇਣ ਦਾ ਜਿਹੜਾ ਹੈਗਾ ਵਾਅਦਾ ਕੀਤਾ ਹੈ ਅਤੇ ਅਸੀਂ ਇਸ ਮੁਹਿੰਮ ਦੇ ਤਹਿਤ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਕੂਲਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਰੈਲੀਆਂ ਵੀ ਕੱਢਾਂਗੇ। ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਿਹੜਾ ਹੈ ਅਸੀਂ ਇਸ ਪ੍ਰਤੀ ਜਾਗਰੂਕ ਵੀ ਕਰਾਂਗੇ, ਚਾਈਨਾ ਡੋਰ ਦੇ ਨੁਕਸਾਨ ਕੀ ਕੀ ਹਨ ਅਤੇ ਇਸ ਨੂੰ ਆਪਾਂ ਕਿਵੇਂ ਬਚਾਅ ਕੀਤਾ ਜਾ ਸਕਦਾ। ਅਤੇ ਪੁਲਿਸ ਦਾ ਵੀ ਇਹ ਕਹਿਣਾ ਹੈ ਕਿ ਅਸੀਂ ਵੀ ਛਾਪੇਮਾਰੀ ਜਾਰੀ ਕਰ ਰਹੇ ਹਾਂ ਅਤੇ ਜਿੱਥੇ ਵੀ ਸਾਨੂੰ ਚਾਈਨਾ ਡੋਰ ਦਾ ਕੋਈ ਵੀ ਵਿਕਰੇਤਾ ਮਿਲੇਗਾ, ਉਸ 'ਤੇ ਕਾਨੂੰਨ ਨਾਲ ਸੰਬੰਧਿਤ ਜਿੰਨੀ ਵੀ ਕੋਈ ਕਾਰਵਾਈ ਬਣਦੀ ਹੋਏਗੀ, ਕਾਨੂੰਨ ਸੰਬੰਧੀ ਉਸ 'ਤੇ ਪੂਰੀ ਕਾਰਵਾਈ ਕੀਤੀ ਜਾਵੇਗੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜੀ ਆਏ ਇਹਨਾਂ ਬੁਲਾਰਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਨਿਸ਼ਕਾਮ ਸੇਵਾ ਟੀਮ ਵੱਲੋਂ, ਜੋ ਚਾਈਨਾ ਡੋਰ ਦੇ ਖਿਲਾਫ ਇਹਨਾਂ ਨੇ ਆਵਾਜ਼ ਉਠਾਈ ਹੈ, ਕਿਉਂਕਿ ਇਹਦੇ ਨਾਲ ਜਾਨਵਰਾਂ ਦਾ ਤੇ ਪੰਛੀਆਂ ਦਾ ਤੇ ਬੰਦਿਆਂ ਦਾ ਵੀ ਜਦੋਂ ਸਕੂਟਰ ਮੋਟਰਸਾਈਕਲ ਤੇ ਜਾਂਦੇ ਹਾਂ, ਗਲ ਵਿੱਚ ਟਾਇਰ, ਬਹੁਤ ਨੁਕਸਾਨ ਹੁੰਦਾ ਹੈ। ਸੋ ਇਸ ਤੋਂ ਗੁਰੇਜ਼ ਕੀਤਾ ਜਾਵੇ ਤਾਂ ਹੀ ਆਪਾਂ ਖੁਸ਼ਹਾਲੀ ਦੇ ਰਾਹ ਤੇ ਚੱਲ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸਾਡੀ ਇਹੀ ਕੋਸ਼ਿਸ਼ ਹੈ ਜੀ, ਨਿਸ਼ਕਾਮ ਸੇਵਾ ਟੀਮ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਜੀ, ਚਾਈਨਾ ਡੋਰ ਦੀ ਜਿਹੜੀ ਵਰਤੋਂ ਹੈ ਬੱਚੇ ਨਾ ਕਰਨ, ਸਿੰਪਲ ਜਿਹੜੀਆਂ ਆਪਣੀਆਂ ਪੁਰਾਣੀਆਂ ਡੋਰਾਂ ਹੁੰਦੀਆਂ ਸੀਗੀਆਂ ਕੋਟਨ ਦੀਆਂ, ਉਹਨਾਂ ਨੂੰ ਯੂਜ਼ ਕਰਨ। ਤੇ ਚਾਈਨਾ ਡੋਰ ਬੜੀ ਮਜ਼ਬੂਤ ਹੁੰਦੀ ਹੈ, ਟੁੱਟਦੀ ਨਹੀਂ ਹੈ। ਇਹ ਗਲੇ 'ਚ ਫਸ ਕੇ ਤਾਂ ਗਲਾ ਕੱਟਿਆ ਜਾਂਦਾ। ਅਖਬਾਰਾਂ 'ਚ ਆਪਾਂ ਦੇਖਿਆ ਕਾਫੀ ਸਾਰੇ ਲੋਕਾਂ ਦੀਆਂ ਵਿਚਾਰਿਆਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਬਾਈਕ 'ਤੇ ਜਾਣ ਵਾਲਿਆਂ ਦੀਆਂ, ਔਰ ਪੰਛੀ ਵੀ ਮਾਰੇ ਜਾਂਦੇ ਨੇ। ਤਾਂ ਇਹੀ ਸਾਡੀ ਕੋਸ਼ਿਸ਼ ਹੈ ਵੀ ਇਹ ਡੋਰ ਤੋਂ ਜਿੰਨਾ ਹੋ ਸਕੇ ਦੂਰ ਰਹੋ, ਇਸ ਦੀ ਵਰਤੋਂ ਬਿਲਕੁਲ ਬੰਦ ਕਰੋ। ਜੋ ਪੁਰਾਣੀ ਲੋਕਾਂ ਨੇ ਖਰੀਦ ਕੇ ਰੱਖੀ ਹੋਈ ਹੈ, ਬੱਚਿਆਂ ਦੇ ਕੋਲ ਪਈ ਹੈ, ਉਹਨੂੰ ਵੀ ਤੁਸੀਂ ਬਿਲਕੁਲ ਯੂਜ਼ ਨਾ ਕਰੋ, ਉਹਨੂੰ ਜਲਾ ਦਿਓ ਜਾਂ ਡਸਟਬਿਨ ਸਿੱਟੋ ਅਤੇ ਉਹਨੂੰ ਖਤਮ ਕਰੋ। ਤਾਂ ਇਹੀ ਹੈ ਵੀ ਤਿਉਹਾਰ ਮਨਾਓ, ਖੁਸ਼ੀ ਲਈ ਤਿਉਹਾਰ ਹੁੰਦਾ, ਤਾਂ ਆਪਾਂ ਕਿਸੇ ਦੀ ਜਾਨ ਲੈਣ ਦਾ ਆਪਣਾ ਕੋਈ ਹੱਕ ਨਹੀਂ ਹੈ। ਤਾਂ ਸਾਡੀ ਇਹੀ ਕੋਸ਼ਿਸ਼ ਹੈ ਵੀ ਇਹ ਤੋਂ ਜਿੰਨਾ ਹੋ ਸਕੇ ਚਾਈਨਾ ਡੋਰ ਨੂੰ ਆਪਾਂ ਵਰਤੋਂ ਬੰਦ ਕਰੀਏ। ਧੰਨਵਾਦ।